ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਜੋ ਵੀਡੀਓ ਪਾਈ ਸੀ ਸਵੇਰੇ ਵੀ ਮੱਝ ਨੂੰ ਸ਼ਾਮ ਨੂੰ ਖਾਲੀ ਕਰਾਂਗੇ, ਕਿਸੇ ਕਾਰਨ ਸਾਡਾ ਨੈੱਟ ਨਹੀਂ ਸੀ ਚੱਲ ਰਿਹਾ ਵੀਰ ਜੀ, ਤਾਂ ਤੁਹਾਨੂੰ ਆਪਾਂ ਆਪਣੀ ਵੀਡੀਓ 'ਚੋਂ ਸ਼ਾਰਟਕਟ ਕਰਕੇ ਤਾਂ ਚੜ੍ਹਾ ਰਹੇ ਹਾਂ, ਜੋ ਕਿ ਮੱਝ ਤੁਹਾਡੇ ਸਾਹਮਣੇ ਖਾਲੀ ਹੋ ਰਹੀ ਆ ਦੋਸਤੋ। ਤਾਂ ਜੋ ਵੀ ਦੁੱਧ ਆਊਗਾ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ ਅਸੀਂ। ਤੇ ਅੱਜ ਦੇ ਟਾਈਮ ਦੀ ਜੋ mailking ਹੋਈ ਹੋਊਗੀ, ਉਹ ਅਸੀਂ ਗਿਣਤੀ 'ਚ ਨਹੀਂ ਮੰਨਿਆ ਜਾਊਗਾ। ਤਾਂ ਮੱਝ ਨੂੰ ਅਸੀਂ ਖਾਲੀ ਕਰ ਰਹੇ ਹਾਂ।
200 ਗ੍ਰਾਮ ਵੱਧ ਜੂ।
ਖਾਲੀ ਹੋਣ ਦਾ ਸਮਾਂ ਤੁਹਾਡੇ ਸਾਹਮਣੇ ਆ, ਦੇਖੋ, ਜੋ ਕਿ ਵੀਰ ਆਪਣਾ ਬਬਲੂ ਮੱਝ ਨੂੰ ਖਾਲੀ ਕਰ ਰਿਹਾ ਹੈਗਾ। ਤਾਂ ਕੁਝ ਟਾਈਮ ਦੇ ਵਿੱਚ ਵਿੱਚ ਮੱਝ ਖਾਲੀ ਹੋ ਜੂਗੀ, ਤਾਂ ਤੁਹਾਨੂੰ ਕੰਡੇ ਦੇ ਉੱਤੇ ਦੁੱਧ ਤੋਲ ਕੇ ਦਿਖਾਵਾਂਗੇ ਵੀਰ ਜੀ। ਤੇ ਸਵੇਰੇ 5 ਵਜੇ ਆਪਾਂ Bhullar Dairy Farm ਦੇ ਉੱਤੇ ਤੇ Bhullar Dairy Farm Facebook page ਦੇ ਉੱਤੇ ਵੀ ਲਾਈਵ ਚਲਾਵਾਂਗੇ। ਜੇ ਕਿਸੇ ਵੀਰ ਨੇ ਆਉਣਾ ਹੋਵੇ, ਪਿੰਡ ਦਲੇਲ ਸਿੰਘ ਵਾਲਾ, ਭੀਖੀ ਤੋਂ 5 ਕਿਲੋਮੀਟਰ, ਮਾਨਸਾ ਤੋਂ 10 ਕਿਲੋਮੀਟਰ, ਬੁਢਲਾਡੇ ਤੋਂ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਤਾਂ ਪਹੁੰਚ ਸਕਦਾ ਹੈਗਾ ਵੀਰੋ। ਜੋ ਮੱਝ ਤੁਹਾਡੇ ਸਾਹਮਣੇ ਖਾਲੀ ਹੋ ਰਹੀ ਆ, ਤਾਂ ਜਿੰਨਾ ਵੀ ਦੁੱਧ ਹੋਇਆ ਤਾਂ ਉਹ ਚੰਦ ਕੁ ਮਿੰਟਾਂ 'ਚ ਤੁਹਾਡੇ ਸਾਹਮਣੇ ਦਿਖਾਵਾਂਗੇ। ਵੀਰ ਜੀ, ਹਰ ਇੱਕ ਥਾਵਾਂ ਦੇ ਉੱਤੇ ਨੈੱਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਆ, ਨਾ ਕਿ ਵਾਈਫਾਈ ਚੱਲ ਰਿਹਾ, ਜਿਹਦੇ ਕਾਰਨ ਕਈ ਵਾਰ ਸਾਡਾ ਨੈੱਟ ਦਾ ਸੰਪਰਕ ਸੀ ਜੋ ਕਈ ਵਾਰ ਟੁੱਟ ਜਾਂਦਾ ਸੀ। ਇਸ ਕਰਕੇ ਅਸੀਂ ਲਾਈਵ ਪੂਰੀ ਤਰ੍ਹਾਂ ਨਹੀਂ ਚੱਲੀ ਤੇ ਸਵੇਰੇ ਇਹਦੀ ਲਾਈਵ ਚੰਗੀ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਵੀਰ ਜੀ, ਬਾਲਟੀ ਤੁਹਾਡੇ ਸਾਹਮਣੇ ਆ, ਖਾਲੀ ਲੈ ਕੇ ਆ ਰਿਹਾ ਹੈਗਾ। ਕੰਡਾ ਤੁਹਾਡੇ ਬਿਲਕੁਲ ਸਾਹਮਣੇ ਆ ਤੇ ਕੰਡੇ ਦੇ ਉੱਤੇ ਬਾਲਟੀ ਰੱਖੀ ਹੋਈ ਆ, ਤਾਂ ਬਾਲਟੀ ਖਾਲੀ ਵੀ ਦਿਖਾ ਰਹੇ ਤੇ ਦੁੱਧ ਵੀ ਤੁਹਾਡੇ ਸਾਹਮਣੇ ਪਿਆ ਹੈਗਾ।
ਬਾਲਟੀ ਤੇ ਹੱਥ ਲਾਈਂ,
ਤੇ ਹੁਣ ਤੁਸੀਂ ਬਾਲਟੀ ਦਾ weight ਵੀ ਦੇਖ ਸਕਦੇ ਹੋ।
ਕੰਡਾ ਜ਼ੀਰੋ ਹੋ ਗਿਆ ਆ, ਪਾ
ਤੇ ਉਸ ਤੋਂ ਬਾਅਦ ਕੰਡਾ ਜ਼ੀਰੋ ਕਰਕੇ ਤੇ ਹੁਣ ਅਸੀਂ ਦੁੱਧ ਇਹਦੇ ਵਿੱਚ ਪਾ ਰਹੇ ਹਾਂ, ਤਾਂ ਜੋ ਕਿ ਦੁੱਧ ਤੁਹਾਡੇ ਸਾਹਮਣੇ
ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਪਤਾ ਲੱਗ ਜੂਗਾ ਕਿੰਨੇ ਤੇ ਖਾਲੀ ਹੁੰਦੀ ਆ।
ਉੱਥੇ ਤਾਂ 10 ਮਿੰਟ ਨਾ ਬਾਲਟੀ ਤੇ ਲਾ ਆਂਦੇ ਨੇ। ਓਹੋ, ਝੱਗ।
10 ਕਿਲੋ 830 ਗ੍ਰਾਮ ਤੇ ਖਾਲੀ, 850 ਗ੍ਰਾਮ ਤੇ।
ਚੱਲ ਕੋਈ ਨਾ, ਝੱਗ। 850 ਤੇ।
ਕਈ ਵਾਰ ਹਵਾ ਦੇ ਕਾਰਨ ਕੰਡੇ 'ਚ ਵੀ ਦਿੱਕਤ ਆ ਜਾਂਦੀ ਆ ਦੋਸਤੋ। ਆਹ ਤੁਸੀਂ ਤੁਹਾਡੇ ਸਾਹਮਣੇ ਦਿਖ ਰਿਹਾ ਹੈਗਾ।